ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭ ਹੋਏ ਕਿਰਪਾਲ ਤਾਹਿ ਮਨ ਲਾਈ, ਸਤਿਗੁਰ ਸੇਵ ਸਭੈ ਫਲ ਪਾਈ। ਪ੍ਰਭ ਹੋਏ ਕਿਰਪਾਲ ਤਾਹਿ ਮਨ ਲਾਈ, ਸਤਿਗੁਰ ਸੇਵ ਸਭੈ ਫਲ ਪਾਈ। ਮਨ ਕਿਉ ਬੈਰਾਗ ਕਰੇਗਾ ਸਤਿਗੁਰ ਮੇਰਾ ਪੂਰਾ। ਮਨਸਾ ਕਾ ਦਾਤਾ ਸਭ ਸੁਖ ਨਿਧਾਨ, ਅੰਮ੍ਰਿਤ ਸਰ ਸਦ ਹੀ ਭਰਪੂਰਾ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ, ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸੰਗਤਾਂ ਨੇ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ 12ਵੀਂ ਅਸ਼ਟਪਦੀ ਦੀ ਚੌਥੀ ਪੌੜੀ ਤੱਕ ਸਰਵਣ ਕੀਤੀ ਹੈ। ਅੱਜ 12ਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਦੀ ਕਥਾ ਵਿਚਾਰ ਹੋਵੇਗੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਸਾਨੂੰ ਪੰਜਵੀਂ ਪੌੜੀ ਵਿੱਚ ਕੀ ਸਮਝਾ ਰਹੇ ਹਨ, ਕੀ ਉਪਦੇਸ਼ ਦੇ ਰਹੇ ਹਨ, ਆਓ ਸਰਵਣ ਕਰੀਏ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਾਧ ਸੰਗ ਮਿਲ ਕਰੋ ਆਨੰਦ, ਗੁਣ ਗਾਵਹੁ ਪ੍ਰਭ ਪਰਮਾਨੰਦ। ਸਾਧ ਸੰਗ ਮਿਲ ਕਰੋ ਆਨੰਦ। ਸਤਿਗੁਰੂ ਜੀ ਕਿਰਪਾ ਕਰ ਰਹੇ ਹਨ ਕਿ ਸਾਧ ਸੰਗ ਮਿਲ, ਸਤ ਸੰਗਤ ਨਾਲ ਮਿਲ ਕੇ, ਜਿਵੇਂ ਆਪ ਸਮੂਹ ਸੰਗਤਾਂ ਹੀ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ, ਕਿਉਂਕਿ ਸਤ ਸੰਗਤ ਦੀਆਂ ਘੜੀਆਂ ਹੀ ਇੱਕ ਐਸੀਆਂ ਘੜੀਆਂ ਨੇ ਜਿੱਥੋਂ ਸਾਨੂੰ ਪਰਮੇਸ਼ਰ ਅਕਾਲ ਪੁਰਖ ਦੇ ਪਿਆਰ ਦਾ, ਪ੍ਰੀਤ ਦਾ, ਪਰਮੇਸ਼ਰ ਅਕਾਲ ਪੁਰਖ ਦੇ ਨਾਲ ਕਿਉਂਕਿ ਪ੍ਰੇਮ ਦਾ ਰੰਗ ਲੱਗਦਾ ਹੈ, ਉਹ ਸਤ ਸੰਗਤ ਦੀਆਂ ਘੜੀਆਂ ਵਿੱਚੋਂ ਲੱਗਦਾ ਹੈ। ਤੇ ਇਸੇ ਤਰ੍ਹਾਂ ਸਤਿਗੁਰੂ ਵੀ ਇੱਥੇ ਸਮਝਾਉਣਾ ਕਰਦੇ ਹਨ, ਸਾਧ ਸੰਗ ਮਿਲ। ਸਤ ਸੰਗਤ ਦੀਆਂ ਜੇ ਅਸੀਂ ਘੜੀਆਂ ਪ੍ਰਾਪਤ ਕਰਾਂਗੇ, ਪਹਿਲੀ ਗੱਲ ਤੇ ਮਿਲਦੀਆਂ ਬਹੁਤ ਮੁਸ਼ਕਲਾਂ ਨਾਲ, ਕਿਉਂਕਿ ਮਹਾਰਾਜ ਕਹਿੰਦੇ ਨੇ ਵਡਭਾਗੀ ਹਰ ਸੰਗਤ ਪਾਵੇ, ਬਹੁਤ ਵੱਡੇ ਭਾਗ ਹੋਣ ਫਿਰ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ ਨੇ। ਜਿਵੇਂ ਵਿਦਵਾਨ ਮਹਾਂਪੁਰਖ ਦੱਸਿਆ ਕਰਦੇ ਸਨ ਕਿ ਇੱਕ ਭਾਰੀ ਬੋਹੜ ਦਾ ਵੱਡਾ ਸਾਰਾ ਦਰਖਤ ਹੋਵੇ, ਉਹਦੇ ਜਿੰਨੇ ਪੱਤੇ ਨੇ ਓਨੇ ਚੰਗੇ ਭਾਗ ਹੋਣ ਵੀ ਪੱਤਿਆਂ ਦੀ ਗਿਣਤੀ ਕੀਤੀ ਜਾਵੇ, ਜਿੰਨੇ ਉਸਦੇ ਪੱਤੇ ਨੇ ਓਨੇ ਚੰਗੇ ਭਾਗ ਹੋਣ ਤੇ ਮਨੁੱਖਾ ਜਨਮ ਮਿਲਦਾ ਆ। ਉਸੇ ਬੋਹੜ ਨੂੰ ਜਿੰਨੀਆਂ ਗੋਲਾਂ ਲੱਗੀਆਂ ਨੇ, ਗੋਲਾਂ ਦੀ ਗਿਣਤੀ ਕੀਤੀ ਜਾਵੇ, ਓਨੇ ਚੰਗੇ ਭਾਗ ਹੋਣ, ਸਿੱਖਾਂ ਦੇ ਘਰੇ ਜਨਮ ਹੁੰਦਾ ਆ। ਉਸ ਗੋਲ ਦੇ ਵਿੱਚ ਕਿੰਨੇ ਬੀਜ ਹੁੰਦੇ ਨੇ, ਇੱਕ ਗੋਲ ਦੇ ਵਿੱਚ ਕਿੰਨੇ ਬੀਜ ਨੇ, ਤੇ ਜਿੰਨੀਆਂ ਬੋਹੜ ਦੀਆਂ ਗੋਲਾਂ ਨੇ ਉਸ ਸਾਰੀਆਂ ਬੋਹੜ ਦੀਆਂ ਗੋਲਾਂ ਨੂੰ ਗਿਣ ਲਿਆ ਜਾਵੇ ਤੇ ਕਿਤੇ ਉਹਨਾਂ ਦੇ ਵਿੱਚ ਜਿੰਨੇ ਬੀਜ ਨੇ, ਸੈਂਕੜੇ ਬੀਜ, ਓਨੇ ਕਿਤੇ ਚੰਗੇ ਭਾਗ ਹੋਣ ਤੇ ਫਿਰ ਸਤਿਸੰਗਤ ਦੀਆਂ ਘੜੀਆਂ ਪ੍ਰਾਪਤ ਹੁੰਦੀਆਂ। ਆਪ ਭਾਗਾਂ ਵਾਲੇ ਸਤਿਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਤੇ ਮਹਾਰਾਜ ਵੀ ਕਹਿੰਦੇ ਨੇ ਕਿ ਪਹਿਲੀ ਗੱਲ ਵੀ ਸੰਗਤ ਵਿੱਚ ਆਉਣਾ ਹੀ ਬੜੇ ਵੱਡਿਆਂ ਭਾਗਾਂ ਦੀ ਨਿਸ਼ਾਨੀ ਹੈ, ਕਿਉਂਕਿ ਵਡਭਾਗੀ ਹਰ ਸੰਗਤ ਪਾਵਹਿ, ਭਾਗਹੀਣ ਭ੍ਰਮ ਚੋਟਾ ਖਾਵੇ। ਭਾਗਾਂ ਤੋਂ ਬਗੈਰ ਸਤਿਸੰਗਤ ਦੀਆਂ ਘੜੀਆਂ ਨਹੀਂ ਪ੍ਰਾਪਤ ਹੁੰਦੀਆਂ, ਦਰ ਦਰ ਤੇ ਚੋਟਾਂ ਖਾਂਦੇ ਨੇ, ਕਈਆਂ ਨੂੰ ਕੰਮ ਪੈ ਜਾਂਦਾ ਹੈ। ਇਸ ਕਰਕੇ ਸਤਿਗੁਰੂ ਇੱਥੇ ਸਮਝਾਉਣਾ ਕਰਦੇ ਹਨ ਸਾਨੂੰ, ਸਾਧ ਸੰਗ ਮਿਲ ਕਰੋ ਆਨੰਦ। ਜਿਹੜੇ ਵੱਡਿਆਂ ਭਾਗਾਂ ਦੇ ਨਾਲ ਸਤਿਸੰਗ ਦੀਆਂ ਘੜੀਆਂ ਪ੍ਰਾਪਤ ਕਰਦੇ ਹਨ, ਜੇ ਸਤਿਸੰਗ ਦੀਆਂ ਘੜੀਆਂ ਦੇ ਵਿੱਚ ਆਪ ਪਹੁੰਚੇ ਨੇ, ਮਹਾਰਾਜ ਕਹਿੰਦੇ ਨੇ ਸਾਧ ਸੰਗ ਮਿਲ ਕਰੋ ਆਨੰਦ। ਸਤਿਸੰਗ ਦੀਆਂ ਘੜੀਆਂ ਪ੍ਰਾਪਤ ਕਰਕੇ, ਪ੍ਰਭੂ ਪਰਮੇਸ਼ਰ ਦਾ ਸਿਮਰਨ ਕਰਕੇ, ਪਰਮੇਸ਼ਰ ਦੇ ਅਕਾਲ ਪੁਰਖ ਦਾ ਕੀਰਤਨ ਸਰਵਣ ਕਰਕੇ, ਗੁਰਬਾਣੀ ਦਾ ਕੀਰਤਨ ਸਰਵਣ ਕਰਕੇ, ਨਾਮ ਨੂੰ ਜਪ ਕੇ, ਕਥਾ ਵਿਚਾਰ ਸਰਵਣ ਕਰਕੇ ਆਪਣੇ ਮਨ ਨੂੰ ਆਨੰਦਿਤ ਕਰੋ, ਭਾਵ ਕਿ ਆਨੰਦ ਨੂੰ ਮਾਣਨਾ ਕਰੋ। ਗੁਣ ਗਾਵਹੁ ਪ੍ਰਭ ਪਰਮਾਨੰਦ, ਤੋਸ ਪਰਮਾਨੰਦ, ਵੱਡੇ ਆਨੰਦ ਸਰੂਪ ਪ੍ਰਭੂ ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ ਕਰੋ। RAM ਨਾਮ ਤਤ ਕਰੋ ਵਿਚਾਰ, ਸਾਰਿਆਂ ਵੇਦਾਂ ਸ਼ਾਸਤਰਾਂ ਦਾ ਤਤ ਸਿਧਾਂਤ ਰੂਪ ਜੋ ਪਰਮੇਸ਼ਰ ਦਾ ਨਾਮ ਹੈ, ਮਹਾਰਾਜ ਕਹਿੰਦੇ ਉਸ ਦੀ ਵਿਚਾਰ ਕਰਨੀ ਕਰੋ। ਦੁਰਲੱਭ ਦੇਹ ਕਾ ਕਰੋ ਉਧਾਰ, ਇਸ ਪ੍ਰਕਾਰ ਵੀ ਦੁਰਲੱਭ ਦੇਹ, ਕਿਉਂਕਿ ਇਹ ਜਿਹੜਾ ਮਨੁੱਖਾ ਜਨਮ ਆ ਬੜੀ ਕਠਿਨਾਈਆਂ ਦੇ ਨਾਲ ਸਾਨੂੰ ਪ੍ਰਾਪਤ ਹੋਇਆ। ਦੁਰਲੱਭ ਦੇਹ ਮਹਾਰਾਜ ਨੇ ਕਿਹਾ, ਦੁਰਲੱਭ ਕੀ ਬੜਾ ਵੀ ਕਠਿਨਤਾਈ ਨਾਲ ਮਿਲਣ ਵਾਲੀ ਮਨੁੱਖਾ ਦੇਹ। ਦੁਰਲੱਭ ਦਾ ਅਰਥ ਇਹ ਆ ਕਿ ਬੜਿਆਂ ਮੁਸ਼ਕਲਾਂ ਦੇ ਨਾਲ ਇਹ ਸਾਨੂੰ, ਜਿਵੇਂ ਸਤਿਗੁਰ ਕਹਿੰਦਾ, ਭਈ ਪ੍ਰਾਪਤ ਮਾਨੁਖ ਦੇਹ ਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਅਵਰ ਕਾਜ ਤੇਰਾ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਕੇ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਨੂੰ ਭਜਣਾ ਕਰੋ, ਜਪਣਾ ਕਰੋ, ਸਰਵਣ ਕਰਨਾ ਕਰੋ। ਤੇ ਮਹਾਰਾਜ ਕਹਿੰਦੇ ਇਹ ਦੁਰਲੱਭ ਦੇਹ ਕਾ ਕਰੋ ਉਧਾਰ, ਫਿਰ ਹੀ ਇਹ ਜਿਹੜੀ ਇੰਨੀ ਮੁਸ਼ਕਲਾਂ ਦੇ ਨਾਲ ਸਾਨੂੰ ਦੇਹੀ 84 ਲੱਖ ਜੂਨ ਦਾ ਗੇੜ ਕੱਟ ਕੇ ਸਾਨੂੰ ਮਨੁੱਖਾ ਦੇਹੀ ਮਿਲੀ ਆ, ਇਸ ਦਾ ਉਧਾਰ ਕਰਨਾ ਕਰੋ, ਜੋ ਕਿ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਵੇ। ਅੰਮ੍ਰਿਤ ਬਚਨ ਹਰ ਕੇ ਗੁਣ ਗਾਓ, ਤੇ ਅੰਮ੍ਰਿਤ ਵਰਗੇ ਵਾਹਿਗੁਰੂ ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ, ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ, ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਸਾਰੇ ਗੁਰੂ ਸਾਹਿਬ ਦੇ 36 ਮਹਾਂਪੁਰਖ ਬੈਠੇ ਨੇ, ਇਹਨਾਂ ਦੇ ਅੰਮ੍ਰਿਤ ਬਚਨ, ਮਹਾਰਾਜ ਕਹਿੰਦੇ ਅੰਮ੍ਰਿਤ ਵਰਗੇ ਸੋਹਣੇ ਮਿੱਠੇ ਬੋਲਾਂ ਨੂੰ ਅੰਮ੍ਰਿਤ ਬਚਨ ਹਰ ਕੇ ਗੁਣ ਗਾਓ। ਤੇ ਉਹ ਪਰਮੇਸ਼ਰ ਅਕਾਲ ਪੁਰਖ ਦੇ ਬਚਨਾਂ ਨੂੰ, ਧੰਨ ਗੁਰੂ ਨਾਨਕ ਦੇਵ ਮਹਾਰਾਜ ਦੇ ਬਚਨਾਂ ਨੂੰ, 36 ਮਹਾਂਪੁਰਖਾਂ ਦੇ ਬਚਨਾਂ ਨੂੰ, ਅੰਮ੍ਰਿਤ ਵਰਗੇ ਮਿੱਠੇ ਬਚਨਾਂ ਨੂੰ ਗਾਉਣਾ ਕਰੋ। ਪ੍ਰਾਨ ਤਰਨ ਕਾ ਇਹ ਸੁਆਉ। ਤੇ ਮਹਾਰਾਜ ਕਹਿੰਦੇ ਨੇ ਫਿਰ ਜਿਹੜੇ ਕਿ ਪ੍ਰਾਣ ਧਾਰੀ ਜੀਵ ਦੇ ਤਰਨ ਦਾ ਇਹੀ ਅਸਲੀ ਸੁਆਉ ਪ੍ਰਯੋਜਨ ਹੈ। ਆਠ ਪਹਿਰ ਪ੍ਰਭ ਪੇਖੋ ਨੇਰਾ। ਤੇ ਅੱਠੇ ਪਹਿਰ ਐਸੀ ਧਾਰਨ ਕਰਕੇ ਪੇਖੋ, ਦੇਖਣਾ ਕਰੋ ਕਿ ਹਰੀ ਵਾਹਿਗੁਰੂ ਸਾਡੇ ਅਤਿਅੰਤ ਨੇੜੇ ਹੈ। ਆਪਣੇ ਹਿਰਦੇ ਵਿੱਚ ਨਿਰਣਾ ਕਰੋ ਕਿ ਸਾਡੀਆਂ ਸਾਰੀਆਂ ਕਰਤੂਤਾਂ ਨੂੰ ਜਾਣਨ ਵਾਲਾ ਪ੍ਰਭੂ ਅਤਿਅੰਤ ਨੇੜੇ ਹੈ। ਮਿਟੇ ਅਗਿਆਨ ਬਿਨਸੈ ਅੰਧੇਰਾ। ਤੇ ਫਿਰ ਸਾਰੇ ਹੀ ਕਹਿੰਦੇ ਜਦੋਂ ਤੁਸੀਂ ਨੇੜੇ ਕਰਕੇ ਜਾਣਨ ਲੱਗ ਪਏ ਨਾ ਪ੍ਰਭੂ ਪਰਮੇਸ਼ਰ ਨੂੰ ਕਿ ਜੋ ਵੀ ਅਸੀਂ ਕਰ ਰਹੇ ਹਾਂ ਸਾਰਾ ਕੁਝ ਦੇਖ ਰਿਹਾ ਹੈ, ਤੇ ਮਹਾਰਾਜ ਕਹਿੰਦੇ ਫਿਰ ਮਿਟੇ ਅਗਿਆਨ ਬਿਨਸੇ ਅੰਧੇਰਾ, ਫਿਰ ਅਗਿਆਨ ਦਾ ਹਨੇਰਾ ਜਿਹੜਾ ਆ ਮਿਟ ਜਾਏਗਾ। ਭਰਮ ਰੂਪ ਅੰਧੇਰਾ ਹਨੇਰਾ ਜਿਹੜਾ ਸਾਰਾ ਬਿਨਸ ਜਾਏਗਾ, ਵਿਸ਼ੇਸ਼ ਕਰਕੇ ਨਾਸ ਹੋ ਜਾਵੇਗਾ। ਅਵਰਨ ਰੂਪ ਅੰਧੇਰਾ ਵੀ ਮਿਟ ਜਾਵੇਗਾ, ਸ਼ਕਤੀ ਦਾ ਵਿਖੇਪ ਸ਼ਕਤੀ ਦਾ ਹਨੇਰਾ ਵੀ ਬਿਨਸ ਜਾਵੇਗਾ। ਸੋ ਸਤਿਗੁਰੂ ਕਹਿੰਦੇ ਨੇ ਮਿਟੇ ਅਗਿਆਨ ਬਿਨਸੇ ਅੰਧੇਰਾ, ਅਗਿਆਨ ਵੀ ਮਿਟ ਜਾਵੇਗਾ, ਅੰਧੇਰਾ ਵੀ ਜਿਹੜਾ ਸਾਡੇ ਉੱਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ ਹੋਰ ਅੰਧੇਰੇ ਕਈ ਸਾਡੇ ਉੱਤੇ ਜਿਹੜੇ ਚੰਬੜੇ ਹੋਏ ਨੇ, ਮਹਾਰਾਜ ਕਹਿੰਦੇ ਸਾਰੇ ਦੂਰ ਹੋ ਜਾਣਗੇ, ਨਾਸ ਹੋ ਜਾਣਗੇ। ਜਦੋਂ ਅਸੀਂ ਆਠ ਪਹਿਰ ਪ੍ਰਭ ਪੇਖੋ ਨੇਰਾ, ਜਦੋਂ ਅਸੀਂ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਲੱਗ ਪਏ, ਪਰਮੇਸ਼ਰ ਨੂੰ ਆਪਣੇ ਨੇੜੇ ਸਮਝਣ ਲੱਗ ਪਏ ਕਿ ਸਤਿਗੁਰ ਸਾਡੀਆਂ ਸਾਰੀਆਂ ਕਰਤੂਤਾਂ ਨੂੰ, ਉਹਨਾਂ ਨੂੰ ਜਾਣਨ ਵਾਲੇ ਨੇ। ਸੁਣੀ ਉਪਦੇਸ਼ ਹਿਰਦੇ ਬਸਾਵਹੁ। ਗੁਰੂ ਦੇ ਉਪਦੇਸ਼ ਨੂੰ, ਸ਼ਬਦ ਨੂੰ ਸੁਣ ਕੇ, ਸਰਵਣ ਕਰਕੇ, ਜਪ ਕੇ ਉਸ ਨੂੰ ਮਹਾਰਾਜ ਕਹਿੰਦੇ ਨੇ ਹਿਰਦੇ 'ਚ ਵਸਾਉਣਾ ਕਰੋ। ਮਨ ਇੱਛੈ ਨਾਨਕ ਫਲ ਪਾਵਹੁ। ਜੇ ਤੁਸੀਂ ਵੀ ਮਨ ਇੱਛੇ ਫਲ ਪਾਉਣਾ ਚਾਹੁੰਦੇ ਹੋ, ਤੁਹਾਡਾ ਕੋਈ ਕਾਰਜ ਨਹੀਂ ਰਾਸ ਹੋ ਰਿਹਾ, ਤੁਹਾਡੀ ਕੋਈ ਸਰਕਾਰੀ ਨੌਕਰੀ ਨਹੀਂ ਲੱਗ ਰਹੀ, ਤੁਹਾਡਾ ਕੋਈ ਕੰਮ ਨਹੀਂ ਬਣ ਰਿਹਾ, ਤੁਹਾਡਾ ਕੋਈ ਵਿਆਹ ਵਾਲਾ ਰਿਸ਼ਤਾ ਨਹੀਂ ਹੋ ਰਿਹਾ, ਮਹਾਰਾਜ ਕਹਿੰਦੇ ਨੇ ਸੁਣੇ ਉਪਦੇਸ਼ ਹਿਰਦੇ ਬਸਾਓ, ਸੁਣੋ ਉਪਦੇਸ਼ ਸਰਵਣ ਕਰੋ। ਮਹਾਰਾਜ ਕਹਿੰਦੇ ਕਿ ਮਨ ਇੱਛੈ ਨਾਨਕ ਫਲ ਪਾਓ। ਪ੍ਰਭੂ ਪਰਮੇਸ਼ਰ ਅਕਾਲ ਪੁਰਖ ਦੇ ਉਪਦੇਸ਼ ਨੂੰ ਸਰਵਣ ਕਰੋ, ਗੁਰਬਾਣੀ ਪੜ੍ਹੋ, ਸੁਣੋ, ਕਥਾ ਵਿਚਾਰ ਸਰਵਣ ਕਰੋ। ਤੇ ਮਹਾਰਾਜ ਕਹਿੰਦੇ ਉਹ ਜਿਹੜੇ ਉਪਦੇਸ਼ ਸੁਣੇ ਹੋਏ ਨੇ ਮਹਾਰਾਜ ਦੇ, ਉਹਨਾਂ ਨੂੰ ਜੇ ਸਰਵਣ ਕਰਕੇ ਅਸੀਂ ਹਿਰਦੇ 'ਚ ਵਸਾ ਲਵਾਂਗੇ ਨਾ, ਗੁਰਬਾਣੀ ਦੇ ਦੱਸੇ ਰਸਤੇ ਤੇ ਚੱਲਣ ਲੱਗ ਪਾਵਾਂਗੇ, ਮਹਾਰਾਜ ਕਹਿੰਦੇ ਮਨ ਇੱਛੇ ਨਾਨਕ ਫਲ ਪਾਓ, ਫਿਰ ਤੁਹਾਡੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਣਗੀਆਂ। ਮਨ ਇੱਛੇ, ਜੋ ਵੀ ਮਨ ਦੇ ਵਿੱਚ ਇੱਛਾ ਆ, ਸਾਰੇ ਹੀ ਤੁਸੀਂ ਫਲ ਪ੍ਰਾਪਤ ਕਰੋਗੇ। ਸੋ ਸਤਿਗੁਰਾਂ ਨੇ ਕਿਰਪਾ ਕੀਤੀ, ਧਰਮ ਅਰਥ ਕਾਮ ਮੋਕਸ਼ ਇਹ ਸਾਰੇ ਫਲ ਮਹਾਰਾਜ ਕਹਿੰਦੇ ਪ੍ਰਾਪਤ ਹੋਣਗੇ। ਸੋ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਂਦੀਆਂ ਆ। ਕਥਾ ਵਿਚਾਰ ਕਰਦਿਆਂ ਆਪ ਸਮੂਹ ਸੰਗਤਾਂ ਨੇ 22ਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਦੀ ਕਥਾ ਵਿਚਾਰ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਆਪ ਸਾਧ ਸੰਗਤ ਗੁਰੂ ਸਾਹਿਬ ਬਖਸ਼ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।